ਵਿਸਰਜਨ।
जन गण मंगलदायक जय हे भारत भाग्य विधाता। जय हे, जय हे, जय हे।
ਸਾਲ 2023-24 ਦੇ ਵਿੱਚ ਆਪਣੇ ਅਖਤਿਆਰੀ ਕੋਟੇ ਵਿੱਚੋਂ 1 ਕਰੋੜ 92 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਜਾਰੀ ਕੀਤੀ ਗਈ ਹੈ। ਇਹਨਾਂ ਲਾਇਬ੍ਰੇਰੀਆਂ ਵਿੱਚੋਂ 10 ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ ਤੇ 8 ਦਾ ਕੰਮ ਜਲਦੀ ਮੁਕੰਮਲ ਹੋ ਜਾਊਗਾ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਅੰਦਰ ਵੱਖ-ਵੱਖ ਪਿੰਡਾਂ ਵਿੱਚ 23 ਹੋਰ ਲਾਇਬ੍ਰੇਰੀਆਂ ਬਣਾਈਆਂ ਗਈਆਂ, ਜਿਨ੍ਹਾਂ ਦਾ ਕੰਮ ਪ੍ਰਗਤੀ ਅਧੀਨ ਹੈ ਤੇ ਜ਼ਿਲ੍ਹੇ ਦੇ ਪਿੰਡਾਂ ਅੰਦਰ ਕੁੱਲ 41 ਲਾਇਬ੍ਰੇਰੀਆਂ ਦੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਸਾਲ 2024-25 ਦੇ ਅਧਿਕਾਰੀ ਕੋਟੇ ਵਿੱਚ ਜ਼ਿਲ੍ਹੇ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਵੱਖ-ਵੱਖ ਵਿਕਾਸ ਕੰਮ ਕਰਵਾਉਣ ਲਈ ਕੁੱਲ 1 ਕਰੋੜ 50 ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ।
ਰਮਿੰਦਰ ਕੌਰ, PCS, civil ਜੱਜ, ਜੂਨੀਅਰ ਡਿਵੀਜ਼ਨ, ਉਹਨਾਂ ਦੇ ਨਾਲ ਵਿਸ਼ੇਸ਼ ਇੰਚਾਰਜ ਸਰਦਾਰ ਨਰਿੰਦਰ ਸਿੰਘ ਜੀ, ਸਰਦਾਰ ਬਲਰਾਜ ਸਿੰਘ ਭੂੰਦੜ memorial university college, NCC navy wing ਦੇ ਬੱਚੇ ਮੰਚ ਦੇ, NCC navy wing ਦੇ ਬੱਚੇ ਮੰਚ ਦੇ ਸਾਹਮਣੇ ਗੁਜ਼ਰ ਰਹੇ ਨੇ। ਇੰਚਾਰਜ ਸ੍ਰੀ ਗੋਬਿੰਦ ਰਾਮ ਜੀ, ਟੀਮ ਇੰਚਾਰਜ। ਇਹਨਾਂ ਤੋਂ ਬਾਅਦ ਮਾਤਾ ਗੁਜਰੀ ਗਰਲਜ਼ ਕਾਲਜ ਸਰਦੂਲਗੜ੍ਹ।
ਰਲ ਮਿਲ ਝੂਬਰਾਂ ਨੇ ਪਾਈਆਂ ਬੋਲੀਆਂ, ਓ ਰਲ ਮਿਲ ਝੂਬਰਾਂ ਨੇ ਪਾਈਆਂ ਬੋਲੀਆਂ। ਭੰਗੜੇ 'ਚ ਕੱਢ ਤੇ ਕੜਾਕੇ ਢੋਲੀਆਂ, ਭੰਗੜੇ 'ਚ ਕੱਢ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਮੂਹ ਸਰਦੂਲਗੜ੍ਹ ਨਿਵਾਸੀਆਂ, ਪੰਜਾਬ ਨਿਵਾਸੀਆਂ ਤੇ ਦੇਸ਼ ਵਾਸੀਆਂ ਨੂੰ 76ਵੇਂ ਗਣਤੰਤਰ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਜਿਹੜਾ ਗਣਤੰਤਰ ਦਿਵਸ ਹੈ, ਇਹ ਸਾਡੇ ਲਈ ਇੱਕ ਅਹਿਮ ਤਿਉਹਾਰ ਵੀ ਹੈਗਾ ਤੇ ਦੂਸਰਾ ਇਹ ਸਾਨੂੰ ਇਹ ਚੇਤਾ ਕਰਾਉਂਦਾ ਹੈ ਕਿ ਜੇ ਸਾਡਾ ਪੂਰਾ ਜਿਹੜਾ ਸਿਸਟਮ ਹੈਗਾ, ਉਹ ਪਬਲਿਕ ਦੀ ਸੇਵਾ ਲਈ ਹੈਗਾ ਤੇ ਇਹ ਰੀਇਨਫੋਰਸ ਕਰਦਾ ਹੈ ਕਿ ਅਸੀਂ ਦੁਬਾਰਾ ਤੋਂ ਜਿਹੜੀ ਹੈ ਲੋਕਾਂ ਦੀ ਸੇਵਾ ਲਈ ਪੂਰੇ ਤਨ ਮਨ ਧਨੋਂ ਪੂਰੇ ਇੱਕ ਸਾਥ ਹੋ ਕੇ ਲੱਗੀਏ। ਇਹੀ ਮੈਸੇਜ ਹੈਗਾ ਮੇਰਾ।
ਸਰ, ਉਦੋਂ ਤੋਂ ਲੈ ਕੇ ਹੁਣ ਤੱਕ ਕੀ ਅਚੀਵਮੈਂਟ ਮੰਨਦੇ ਹੋ?
ਦੇਖੋ, ਜਿਹੜਾ ਮੈਂ ਪੂਰੇ ਪਿਛਲੇ ਸਾਲ ਦੀ ਗੱਲ ਕਰਦਾ, ਇੱਕ ਤੇ ਪਹਿਲੀ ਸਭ ਤੋਂ ਬੜੀ ਉਪਲਬਧੀ ਜਿਹੜੀ ਹੈ, ਮੈਂ ਮੰਨਦਾ ਕਿ ਲੋਕਤੰਤਰ ਦੇ ਵਿੱਚ ਸਭ ਤੋਂ ਅਹਿਮ ਤਿਉਹਾਰ ਹੁੰਦਾ ਹੈ ਚੁਣਾਵ ਦਾ, ਇਲੈਕਸ਼ਨਸ ਦਾ। ਤੇ ਮੈਨੂੰ ਇਹ ਜਿਹੜਾ ਹੈ ਮਾਣ ਪ੍ਰਾਪਤ ਹੋਇਆ ਕਿ ਮੈਂ ਤਿੰਨ ਇਲੈਕਸ਼ਨਸ ਇੱਥੇ ਕਰਵਾਈਆਂ, ਲੋਕ ਸਭਾ ਦੀ, ਉਸ ਤੋਂ ਬਾਅਦ ਪੰਚਾਇਤੀ ਇਲੈਕਸ਼ਨਸ ਤੇ ਉਸ ਤੋਂ ਬਾਅਦ ਨਗਰ ਪੰਚਾਇਤ ਦੀ ਵੀ ਇਲੈਕਸ਼ਨਸ, ਤੇ ਸਾਰਾ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣਾ ਤੇ ਮੈਂ ਸਭ ਤੋਂ ਬੜੀ ਅਚੀਵਮੈਂਟ ਮੰਨਦਾ ਹਾਂ। ਇਹਦੇ ਕਰਕੇ ਕਈ ਵਿਕਾਸ ਦੇ ਕੰਮ ਥੋੜ੍ਹੇ ਸੇ ਆਚਾਰ ਸੰਹਿਤਾ ਕਰਕੇ ਰੁਕ ਜਾਂਦੇ ਨੇ, ਲੇਕਿਨ ਇਹ ਵੀ ਜਿਹੜਾ ਹੈ ਇੱਕ ਵਧੀਆ ਅਚੀਵਮੈਂਟ ਹੈ। ਉਸ ਤੋਂ ਇਲਾਵਾ ਸਾਡਾ ਜ਼ੋਰ ਕਾਫੀ ਸੀਗਾ ਸਿੱਖਿਆ ਦੇ ਖੇਤਰ ਤੇ, ਤੇ ਨਵੇਂ ਨਵੀਂ ਲਾਇਬ੍ਰੇਰੀਆਂ ਵੀ ਤੁਸੀਂ ਵੇਖੀ ਹੈ ਕਿ ਆਈ ਹੈ। ਅਸੀਂ ਬਾਕੀ ਮਹਿਕਮੇ ਜਿਹੜੇ ਹੈਗੇ, ਖਾਸ ਤੌਰ ਤੇ ਪੇਂਡੂ ਵਿਕਾਸ ਦਾ ਮਹਿਕਮਾ ਤੇ ਸ਼ਹਿਰੀ ਵਿਕਾਸ ਦਾ ਮਹਿਕਮਾ, ਇਹ ਸਾਰੇ ਐਕਟਿਵ ਹੈਗੇ ਕਾਫੀ। ਜਿਹੜੇ ਜਿਹੜੇ ਕੰਮ ਜਿਵੇਂ ਹੋ ਗਿਆ ਮੈਦਾਨਾਂ, ਜਿਹੜੇ ਖੇਡ ਮੈਦਾਨ ਹੈ ਉਹਨੂੰ ਠੀਕ ਕਰ ਰਹੇ ਨੇ, ਜਿੱਥੇ ਦੇ ਸਕੂਲ ਦੇ ਵਿੱਚ ਕੋਈ ਸੁਵਿਧਾ ਨਹੀਂ ਹੈਗੀ ਉਹਨੂੰ ਪ੍ਰੋਵਾਈਡ ਕਰਾ ਰਹੇ ਨੇ। ਇਸ ਤਰ੍ਹਾਂ ਹਸਪਤਾਲਾਂ ਦੇ ਵਿੱਚ ਵੀ ਜਿਹੜਾ ਹੈਗਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਰੋਗੀਆਂ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹਦਾ ਵੀ ਚੈਕਿੰਗ ਤੇ ਉਹਦੇ ਵੀ ਸੁਧਾਰ ਚੱਲਦੇ ਰਹਿੰਦੇ ਹੈ। ਤੇ ਇਹੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਤੇ ਵੀ ਲੋਕਾਂ ਦਾ ਸਾਥ ਮਿਲਦਾ ਰਹੂਗਾ ਤੇ ਆਪਾਂ ਜਿੱਥੇ ਜਿੱਥੇ ਵੀ ਕੋਈ ਵੀ ਕਮੀ ਰਹਿੰਦੀ ਹੈ ਉਹਨੂੰ ਜ਼ਰੂਰ ਦੂਰ ਕਰਾਂਗੇ।